ਇਹ ਕਵੀ ਤੇ ਕੁੱਤੇ ਦੀ ਗੱਲਬਾਤ ਹੈ, ਬੜੀ ਪਿਆਰੀ ਗੱਲ ਆ, ਸੁਣਨ ਵਾਲੀ ਹੈ, ਲੂੰ ਕੰਡੇ ਖੜੇ ਹੋ ਜਾਂਦੇ ਆ। ਇੱਕ ਵਾਰੀ ਬੰਦਾ ਕੋਈ ਸੱਥ ਚੋਂ ਲੰਘਿਆ ਜਾਵੇ, ਅੱਗੋਂ ਨੂੰ ਕੁੱਤਾ ਪੈ ਗਿਆ, ਉਹ ਭੱਜ ਪਿਆ। ਬਜ਼ੁਰਗਾਂ ਨੇ ਆਵਾਜ਼ ਮਾਰੀ, ਕਹਿੰਦੇ ਆ ਜਾ। ਕਹਿੰਦੇ ਕੀ ਗੱਲ? ਕਹਿੰਦੇ ਕੁੱਤੇ ਤੋਂ ਨਾ ਪੁੱਤ ਡਰਿਆ ਕਰ, ਬੰਦੇ ਤੋਂ ਡਰਿਆ ਕਰ। ਕਹਿੰਦਾ ਜੀ ਕੀ ਗੱਲ? ਕਹਿੰਦੇ ਇੱਕ ਇੱਕੋ ਇੱਕ ਜਾਨਵਰ ਆ ਜਿਹੜਾ ਹਮੇਸ਼ਾ ਉੱਪਰੇ ਬੰਦੇ ਤੇ ਭੌਂਕਦਾ ਤੇ ਮੂੰਹ ਤੇ ਭੌਂਕਦਾ, ਪਰ ਅੱਜ ਬੰਦਿਆਂ ਦਾ ਇਹ ਹਾਲ ਹੈ ਵੀ ਆਪਣਿਆਂ ਤੇ ਹੀ, ਉਹ ਵੀ ਪਿੱਠ ਪਿੱਛੇ। ਹੁਣ ਕਵੀ ਕੁੱਤੇ ਨੂੰ ਕੁਝ ਕਹਿੰਦਾ, ਫਿਰ ਕੁੱਤੇ ਨੂੰ ਗੁੱਸਾ ਆ ਜਾਂਦਾ, ਕੋਈ ਕੁੱਤਾ ਐਸੇ ਖਰੇ ਜਵਾਬ ਦਿੰਦਾ, ਕਿਉਂਕਿ ਚੰਗੇ ਸਰੋਤੇ ਰਹਿ ਜਾਂਦੇ ਨੇ ਅਖੀਰ ਤੇ ਸੁਣਨ ਵਾਲੇ। ਤੁਹਾਡੇ ਲਈ ਬਾਈ ਹੋਰਾਂ ਦੀ ਫਰਮਾਇਸ਼ ਹੈ, ਧੰਨਵਾਦ ਕਰਦੇ ਹਾਂ। ਉਹ ਗੱਲ ਸੁਣ ਕੁੱਤਿਆ, ਕੁੱਤੀਆਂ ਕਰੇ ਗੱਲਾਂ, ਤੇ ਕੁੱਤਾ ਜੱਗ ਦੇ ਵਿੱਚ ਅਖਵਾਉਣਾ ਏ। ਆਪਣੇ ਕੁੱਲ ਸ਼ਰੀਕੇ ਨਾਲ ਵੈਰ ਰੱਖੇ, ਤੇ ਭਾਈ ਮਿਲ ਜਾਣ ਤਾਂ ਦੰਦ ਚੜਾਉਣਾ ਏ। ਉਹ ਲੰਘੇ ਰਾਹੀ ਤਾਂ ਕੱਢਦਾ ਸੱਤ ਗਾਲਾਂ, ਹੋ ਦਾਅ ਲੱਗ ਜੇ ਤਾਂ ਬੁਰਕ ਚਲਾਉਣਾ ਏ। ਹੋ ਬੁਰਕੀ ਟੁੱਕਦੀ ਵੇਖ ਕੇ ਪੂਛ ਮਾਰੇ, ਤੇ ਹੱਡ ਚੁੱਕ ਕੇ ਘਰੇ ਲਿਆਉਣਾ ਏ। ਥੋੜੀ ਬਹੁਤੀ ਚਾਹੀਦੀ ਸੀ ਸ਼ਰਮ ਕਰਨੀ, ਤੇ ਅਕਲ ਖਾਨਿਓਂ ਗਈ ਮੜੂਸ ਤੇਰੀ। ਹੋ ਉਮਰ ਲੰਘ ਜੂ ਸਾਰੀ ਭੌਂਕਦੇ ਦੀ, ਸਿੱਧੀ ਹੋਣੀ ਨੀ ਕੁੱਤਿਆ ਪੂਛ ਤੇਰੀ। ਹੁਣ ਕੁੱਤੇ ਨੂੰ ਗੁੱਸਾ ਚੜ ਗਿਆ, ਉਹ ਫਿਰ ਕਵੀ ਨੂੰ ਜਵਾਬ ਦਿੰਦਾ, ਕਹਿੰਦਾ ਉਹ ਸ਼ਾਇਰਾ ਮੂੰਹ ਸੰਭਾਲ ਕੇ ਗੱਲ ਕਰ ਤੂੰ, ਤੇਰੀ ਸ਼ਾਇਰੀ ਨੂੰ ਲੱਖ ਸਲਾਉਣ ਬੰਦੇ। ਮੈਂ ਨੀ ਭੌਂਕਦਾ ਝੂਠ ਅਪਰਾਧ ਚੁਗਲੀ, ਉਹ ਜਿਵੇਂ ਸੁੱਪੀਓਂ ਸੱਪ ਬਣਾਉਣ ਬੰਦੇ। ਉਹ ਦੱਸ ਕਦੋਂ ਮੈਂ ਪਿਓ ਤੇ ਭਰਾ ਮਾਰੇ, ਤੇ ਜਿਵੇਂ ਨਿਤ ਕਰਤੂਤ ਵਿਖਾਉਣ ਬੰਦੇ। ਮੈਂ ਰਾਹੀਆਂ ਨੂੰ ਭੌਂਕਿਆ ਕੀ ਗਜ਼ਬ ਕਰਤਾ, ਤੇਰਾ ਹੀ ਲੁੱਟ ਕੇ ਕਤਲ ਕਰਾਉਣ ਬੰਦੇ। ਮੇਰੇ ਦੰਦ ਹੀ ਦਿਸਣ ਹਥਿਆਰ ਤੈਨੂੰ, ਤੋਪਾਂ ਬੰਬ ਬੰਦੂਕ ਚਲਾਉਣ ਬੰਦੇ। ਹੋ ਮੇਰੀ ਟੁੱਕ ਦੀ ਬੁਰਕੀ ਤੇ ਪੂਛ ਪਰਖੇ, ਤੇ ਖਾਤਰ ਟੁੱਕ ਦੀ ਧੰਦੇ ਕਰਵਾਉਣ ਬੰਦੇ। ਉਹ ਲੂਣ ਖਾ ਕੇ ਮੈਂ ਕਿਹਦਾ ਹਰਾਮ ਕੀਤਾ, ਤੇ ਨਾਲ ਖਾ ਕੇ ਯਾਰ ਮਰਵਾਉਣ ਬੰਦੇ। ਮੈਂ ਹੱਡ ਚੁੱਕ ਲਿਆਂਦਾ ਤੂੰ ਮਿਹਣਾ ਮਾਰ ਦਿੱਤਾ, ਤੇ ਸਿਰ ਬੰਦਿਆਂ ਦੇ ਵੱਢ ਲਿਆਉਣ ਬੰਦੇ। ਤੇਰੀ ਕਲਮ ਨੂੰ ਉਦੋਂ ਕੀ ਸੱਪ ਸੁੰਘਦਾ, ਧੀਆਂ ਵੇਚਦੇ ਨਾ ਜਦੋਂ ਸ਼ਰਮਾਉਣ ਬੰਦੇ। ਹੋ ਮੇਰਾ ਕੁੱਤੇ ਦਾ ਕੁੱਤਪੁਣਾ ਵੇਖਿਆ ਕੀ, ਹੋ ਮਾੜਾ ਵੇਖ ਕੇ ਚੜ ਗਿਆ ਹਰਖ ਤੈਨੂੰ। ਹੋ ਜੋੜ ਟੁੱਟ ਕੇ ਘੋਲੀਆ ਸ਼ਹਿਰ ਬਣ ਗਿਆ, ਸੱਚ ਝੂਠ ਦੀ ਭੋਰਾ ਨੀ ਪਰਖ ਤੈਨੂੰ, ਸੱਚ ਝੂਠ ਦੀ ਭੋਰਾ ਨੀ ਪਰਖ ਤੈਨੂੰ। Thank you. ਇਹ ਕੁੱਤੇ ਦੀਆਂ ਸੱਚੀਆਂ ਗੱਲਾਂ ਸੀ। ਸੋ ਇਹ ਸਰਜੀਤ ਘੋਲੀਆ ਸਾਹਿਬ ਦਾ ਲਿਖਿਆ ਅੱਜ ਤੋਂ ਤਕਰੀਬਨ।